ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਕਿ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਜਿਹੜੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੀ, ਉਹ ਜਲਦੀ ਤੋਂ ਜਲਦੀ ਮਿਲ ਸਕੇ ਜੀ। ਅੱਜ ਫਿਰ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਆ, ਉਹ ਖੀਰ ਖਾਬ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਪਿਆਰੇ ਤੇ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ। ਠੀਕ ਹੈ ਜੀ, ਸਾਡੀ ਜਿਹੜੀ ਪ੍ਰਾਈਸ ਹੁੰਦੀ ਹੈ ਬਿਲਕੁਲ ਜੈਨੂਅਨ ਜਿਹੀ ਹੁੰਦੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਜੀ। ਲਓ ਜੀ, ਹੁਣ ਅਸੀਂ ਲੱਗੇ ਹਾਂ ਵੀਡੀਓ ਸਟਾਰਟ ਕਰਨ। ਇਹਦੇ ਵਿੱਚ ਫਸਟ ਸੂਟ ਰਹੂਗਾ ਮਸਟਰਡ ਸ਼ੇਡ। ਚੈੱਕ ਕਰੋ ਜੀ, ਨੀਚੇ ਤੁਸੀਂ ਬਾਰਡਰ ਦੇਖ ਸਕਦੇ ਹੋ ਖੀਨ ਖਾਬ ਦਾ। ਪ੍ਰਾਈਸ ਸਿਰਫ ਜੈਨੂਅਨ ਜਿਹੀ ਰਹੂਗੀ, ਹਰ ਇੱਕ ਭੈਣ ਦੀ ਰੀਸ ਪੂਰੀ ਹੋਊਗੀ, ਜੈਨੂਅਨ ਜਿਹੀ ਪ੍ਰਾਈਸ ਰਹਿਣ ਵਾਲੀ ਹੈ। ਨੀਚੇ ਤੁਸੀਂ ਬਾਰਡਰ ਬਣਿਆ ਹੋਇਆ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਜਿਹਾ ਪੀਸ ਹੈ ਜੀ। ਇਹ ਤੁਸੀਂ ਸਾਡੇ ਕੋਲੋਂ ਪੂਰਾ 5 ਮੀਟਰ ਸੂਟ ਵੀ ਲੈ ਸਕਦੇ ਹੋ ਤੇ ਤੁਸੀਂ ਕੱਲੀ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 2.5 ਮੀਟਰ ਦੀ ਸ਼ਰਟ ਪੀਸ ਵੀ ਮਿਲੂਗੀ। ਜੇਕਰ ਤੁਸੀਂ ਵਿਦ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ 950 ਦੇ ਵਿੱਚ। ਠੀਕ ਹੈ ਜੀ, 950 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਵਿਦ ਬਾਟਮ। ਜੇਕਰ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 800 ਦੀ ਕੱਲੀ ਸ਼ਰਟ ਪਊਗੀ ਜੀ। ਜੇਕਰ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 1600 ਦਾ ਪੂਰਾ ਕੰਪਲੀਟ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, 850, 800 ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ, 950 ਦਾ ਤੁਹਾਨੂੰ ਵਿਦ ਬਾਟਮ ਨਾਲ ਸੂਟ ਪਊਗਾ ਜੀ। ਚੈੱਕ ਕਰੀ ਚਲੋ ਜੀ, ਨੀਚੇ ਤੁਹਾਨੂੰ ਬੈਕ ਸਾਈਡ ਦਿਖਾ ਦਿੰਦੇ ਆ। ਐਦਾਂ ਦਾ ਸਟੱਫ ਨਹੀਂ ਹੈਗਾ ਕਿ ਐਦਾਂ ਇਹਦੇ ਧਾਗੇ ਖਿਸਕਣ। ਦੇਖ ਸਕਦੇ ਤੁਸੀਂ ਬੈਕ ਸਾਈਡ ਵੀ ਬੜੀ ਸਫਾਈ ਦੇ ਨਾਲ ਇਹਦੀ ਬੈਕ ਸਾਈਡ ਵੀ ਬਣੀ ਹੋਈ ਹੈ ਜੀ। ਦੇਖੋ ਜੀ, ਚੈੱਕ ਕਰੋ। ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਸਿਰਫ ਪ੍ਰਾਈਸ ਰਹਿਣ ਵਾਲੀ ਹੈ 950 ਵਿਦ ਬਾਟਮ। ਸ਼ਰਟ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ। ਅਗਲਾ ਕਲਰ ਬੜਾ ਸੋਹਣਾ ਜਿਹਾ ਮਜੈਂਟਾ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ। ਦੇਖੋ ਜੀ, ਨੀਚੇ ਬਾਰਡਰ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ। ਅਸੀਂ ਇਹਦੇ ਨਾਲ ਜਿਹੜੀ ਬਾਟਮ ਲਗਾਈ ਹੈ ਜੀ, ਇਹ ਲਗਾਈ ਹੈ ਨੈਚੁਰਲ ਕਰੇਪ ਦੀ। ਠੀਕ ਹੈ ਜੀ, ਨੈਚੁਰਲ ਕਰੇਪ ਦੀ ਬਾਟਮ ਲਗਾਈ ਹੈ। ਬਾਟਮ ਦੇ ਨਾਲ ਤੁਹਾਨੂੰ ਸੂਟ ਪੈਣ ਵਾਲਾ ਸਿਰਫ 950 ਦੇ ਵਿੱਚ। ਠੀਕ ਹੈ ਜੀ, 950 ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਨੈਚੁਰਲ ਕਰੇਪ ਦੀ ਬਾਟਮ ਦੇ ਨਾਲ। ਸ਼ਰਟ ਪੀਸ ਲਓ 800 ਦਾ, ਪੂਰਾ ਸੂਟ ਲਓ 1600 ਦਾ ਜੀ। ਠੀਕ ਹੈ ਜੀ, ਚੈੱਕ ਕਰੋ ਜੀ, ਅਗਲਾ ਪੀਸ ਚੈੱਕ ਕਰੋ, ਇੱਕ ਅਗਲਾ ਪੀਸ ਚੈੱਕ ਕਰੋ ਜੀ। ਇਹ ਨਿਊ ਜਿਹੀ ਸ਼ੇਡ ਦੇ ਵਿੱਚ ਕਲਰ ਹੈ, ਮਹਿਰੂਨ ਜਿਹੀ, ਗੋਲਡਨ ਮਹਿਰੂਨ ਸ਼ੇਡ ਹੈ ਜੀ। ਡਬਲ ਸ਼ੇਡਡ ਜਿਹਾ ਪੀਸ ਹੈ, ਗੋਲਡਨ ਮਹਿਰੂਨ ਸ਼ੇਡ ਦੇ ਰਿਹਾ ਇਹ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਇਹਦੇ ਨਾਲ ਜਿਹੜੀ ਬਾਟਮ ਰਹੂਗੀ, ਉਹ ਵੀ ਰਹੂਗੀ ਨੈਚੁਰਲ ਕਰੇਪ ਦੀ।
ਠੀਕ ਹੈ ਜੀ, ਨੈਚੁਰਲ ਕਰੇਪ ਦੀ ਬਾਟਮ ਰਹਿਣ ਵਾਲੀ ਆ। ਪ੍ਰਾਈਸ ਰਹਿਣ ਵਾਲਾ 950। 950 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਕੋਲੇ ਕਈ ਵਾਰੀ ਬਾਟਮ ਘਰ ਹੁੰਦੀ ਹੈ ਜੀ, ਤਾਂ ਤੁਸੀਂ ਇਕੱਲੀ ਸ਼ਰਟ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਡਬਲ ਸ਼ੇਡਡ ਜਿਹਾ ਪੀਸ ਹੈ। ਇਹ ਹੈਗਾ ਮਹਿੰਦੀ ਤੇ ਗੋਲਡਨ, ਮਹਿੰਦੀ ਤੇ ਗੋਲਡਨ ਦੇ ਵਿੱਚ ਡਬਲ ਸ਼ੇਡਡ ਜਿਹਾ ਪੀਸ ਰਹਿਣ ਵਾਲਾ। ਚੈੱਕ ਕਰੋ, ਨੀਚੇ ਬਾਰਡਰ ਬੜਾ ਪਿਆਰਾ ਬਣਿਆ ਹੋਇਆ ਹੈ। ਸ਼ਰਟ ਦੇ ਵਿੱਚ ਸੀਕਨ ਸਿੱਪੀ ਵਰਕ ਵੀ ਹੈ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਸੀਕਨ ਸਿੱਪੀ ਵਰਕ ਵੀ ਹੈ। ਨੈਚੁਰਲ ਕਰੇਪ ਦੀ ਰਹੂਗੀ ਬਾਟਮ, ਸਿਰਫ ਪ੍ਰਾਈਸ 950। 950 ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲੇ ਆ ਜੀ। ਬੜੀ ਵੱਡੀ ਆਫਰ ਹੈ ਤੁਹਾਡੇ ਵਾਸਤੇ ਖੀਨ ਖਾਬ ਦੇ ਸੂਟਾਂ ਦੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਸੂਟ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਬਾਈ ਕਰੋ। ਅਗਲਾ ਪ੍ਰਿੰਟ ਦੇਖੋ ਜੀ, ਇਹ ਥੋੜਾ ਡਿਫਰੈਂਟ ਪ੍ਰਿੰਟ ਆਊਗਾ, ਚੈੱਕ ਕਰੋ ਜੀ। ਫਰੋਜ਼ੀ ਕਲਰ ਰਹਿਣ ਵਾਲਾ ਜੀ, ਇਹ ਫਰੋਜ਼ੀ ਕਲਰ ਹੈ। ਨੈਚੁਰਲ ਕਰੇਪ ਦੀ ਰਹੂਗੀ ਬਾਟਮ। ਕੱਲੀ ਸ਼ਰਟ ਲੈਣੀ ਸ਼ਰਟ ਲਓ, ਪੂਰਾ ਸੂਟ ਲੈਣਾ 5 ਮੀਟਰ ਚ ਸੂਟ ਲਓ ਜੀ। 1600 ਦਾ ਸੂਟ ਪੈਣ ਵਾਲਾ ਤੁਹਾਨੂੰ। ਹਾਂਜੀ, ਵੀਡੀਓ ਵਿੱਚ ਥੋੜਾ ਫਰੋਜ਼ੀ ਆ ਰਿਹਾ, ਪਰ ਇਹ ਸੀ ਗ੍ਰੀਨ ਕਲਰ ਹੈ ਜੀ, ਸੀ ਗ੍ਰੀਨ ਕਲਰ ਹੈ, ਚੈੱਕ ਕਰੋ। ਪੂਰਾ ਕੰਪਲੀਟ ਸੂਟ ਵੀ ਲੈ ਸਕਦੇ ਹੋ ਤੇ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ, ਵਿਦ ਬਾਟਮ ਦੇ ਨਾਲ 950 ਦਾ ਰਹੂਗਾ। 800 ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ। ਅਗਲਾ ਚੈੱਕ ਕਰੋ ਜੀ, ਵਾਈਨ ਸ਼ੇਡ ਦੇ ਵਿੱਚ ਹੈ, ਪਰਪਲ ਸ਼ੇਡ ਹੈ, ਪਰਪਲ ਸ਼ੇਡ ਹੈ। ਪਰਪਲ ਸ਼ੇਡ ਦੀ ਨੈਚੁਰਲ ਕਰੇਪ ਦੇ ਵਿੱਚ ਤੁਹਾਨੂੰ ਬਾਟਮ ਮਿਲਣ ਵਾਲੀ ਹੈ ਜੀ। ਇਹਦੀ ਵੀ ਬੈਕ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਬੈਕ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ। ਖੀਨ ਖਾਬ ਦੇ ਸੂਟ ਰਹਿਣ ਵਾਲੇ ਆ, ਸਿਰਫ 950। ਬਿਲਕੁਲ ਜੈਨੂਅਨ ਜਿਹੀ ਪ੍ਰਾਈਸ ਹੈ ਜੀ ਸਾਡੀ। ਤੁਸੀਂ ਇਸ ਜਿਹੜੀ ਅਸੀਂ ਬਿਲਕੁਲ ਲੋ ਜਿਹੀ ਪ੍ਰਾਈਸ ਰੱਖੀ ਹੈ, ਤੁਸੀਂ ਇਹਦਾ ਲਾਭ ਲੈ ਸਕਦੇ ਹੋ। ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲਓ। ਚੈੱਕ ਕਰੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਮਹਿੰਦੀ ਸ਼ੇਡ ਦੇ ਵਿੱਚ ਰਹੂਗਾ, ਮਹਿੰਦੀ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ, ਸਿਰਫ 950 ਵਿਦ ਬਾਟਮ 950 ਜੀ। ਠੀਕ ਹੈ ਜੀ, 950 ਵਿਦ ਬਾਟਮ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਇਹਦੇ ਨਾਲ ਬਾਟਮ ਲਗਾਈ ਅਸੀਂ ਮਸਲੀਨ ਦੀ ਜੀ, ਸਿਰਫ 950 ਵਿਦ ਬਾਟਮ ਨਾਲ 950। ਜੇਕਰ ਤੁਸੀਂ ਸ਼ਰਟ ਲੈਣੀ ਹੈ ਤਾਂ 800 ਦੀ ਸ਼ਰਟ ਪੈਣ ਵਾਲੀ ਹੈ ਜੀ। ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਠੀਕ ਹੈ ਜੀ, ਅੱਜ ਦੀ ਬਿਲਕੁਲ ਜੈਨੂਅਨ ਜਿਹੀ ਪ੍ਰਾਈਸ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਗ੍ਰੇ ਸ਼ੇਡ ਦੇ ਵਿੱਚ ਰਹੂਗਾ ਜੀ। ਕਈ ਵਾਰੀ ਮੇਰੀਆਂ ਭੈਣਾਂ ਨੂੰ ਲਾਈਟ ਸ਼ੇਡ ਪਸੰਦ ਹੈ ਜੀ, ਗ੍ਰੇ ਸ਼ੇਡ ਦੇ ਵਿੱਚ ਰਹੂਗਾ। ਇਹਦੇ ਨਾਲ ਤੁਸੀਂ ਵੈਲਵਟ ਦੀ ਸ਼ਰਟ ਬਣਾ ਸਕਦੇ ਹੋ। ਇਹ ਵਾਲਾ ਤੁਸੀਂ ਇਹਦਾ ਪੈਂਟ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ, ਇਹਦੇ ਉੱਪਰ ਥ੍ਰੈਡ ਵਰਕ ਵੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਚੈੱਕ ਕਰੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ। ਇਹ ਵਾਲਾ ਕਲਰ ਚੈੱਕ ਕਰੋ, ਯੈਲੋ ਸ਼ੇਡ ਦੇ ਵਿੱਚ ਰਹੂਗਾ। ਕਲਰ ਪ੍ਰੋਪਰ ਨਹੀਂ ਆ ਰਿਹਾ ਜੀ, ਇਹ ਸੇਮ ਕਲਰ ਨਹੀਂ ਆ ਰਿਹਾ ਵੀਡੀਓ ਦੇ ਵਿੱਚ। ਠੀਕ ਹੈ ਜੀ, ਇਹ ਯੈਲੋ ਕਲਰ ਹੈ, ਸੇਮ ਵੀਡੀਓ 'ਚ ਕਲਰ ਨਹੀਂ ਆ ਰਿਹਾ। ਵਿਦ ਬਾਟਮ 950 ਜੀ। ਕੋਈ ਵੀ ਤੁਹਾਨੂੰ 950 ਦੇ ਵਿੱਚ ਖੀਨ ਖਾਬ ਦਾ ਸੂਟ ਨਹੀਂ ਦਊਗਾ ਜੀ। ਜਲਦੀ ਜਲਦੀ ਇਸ ਅੱਜ ਵਾਲੀ ਵੀਡੀਓ ਦਾ ਤੁਸੀਂ ਲਾਭ ਲੈ ਸਕਦੇ ਹੋ। ਮਹਿਰੂਨ ਸ਼ੇਡ ਦੇ ਵਿੱਚ ਰਹਿਣ ਵਾਲਾ, ਮਹਿਰੂਨ ਕਲਰ ਦੀ ਇਹਦੇ ਨਾਲ ਬਾਟਮ ਰਹੂਗੀ। ਮਹਿਰੂਨ ਕਲਰ ਦੀ ਇਹਦੇ ਨਾਲ ਬਾਟਮ ਲੱਗੂ ਜੀ। ਨੈਚੁਰਲ ਕਰੇਪ ਦੇ ਵਿੱਚ ਅਸੀਂ ਬਾਟਮ ਲਗਾਈ ਹੈ। ਠੀਕ ਹੈ ਜੀ, ਨੈਚੁਰਲ ਕਰੇਪ ਦੇ ਵਿੱਚ ਅਸੀਂ ਬਾਟਮ ਲਗਾਈ ਹੈ ਜੀ। ਸਿਰਫ 950 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ। ਔਰੇਂਜ ਸ਼ੇਡ ਹੈ ਜੀ, ਇਹ ਔਰੇਂਜ ਸ਼ੇਡ ਮਿਲੂਗਾ। ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਕੱਲਾ ਸ਼ਰਟ ਪੀਸ ਲੈਣਾ, ਸ਼ਰਟ ਪੀਸ ਵੀ ਲੈ ਸਕਦੇ ਹੋ। ਸ਼ਰਟ ਪੀਸ 800 ਦਾ ਪੈਣ ਵਾਲਾ ਜੀ। ਅੱਜ ਦੀ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਖੀਨ ਖਾਬ ਦੇ ਸੂਟ ਲੈ ਕੇ ਆਏ ਆ। ਕਾਫੀ ਡਿਮਾਂਡ ਆ ਮੇਰੀ ਭੈਣਾਂ ਦੀ। ਇਹਦੀ ਬੈਕ ਸਾਈਡ ਚੈੱਕ ਕਰੋ ਜੀ। ਬੈਕ ਸਾਈਡ ਤੋਂ ਤੁਹਾਨੂੰ ਪਤਾ ਲੱਗ ਗਿਆ ਨਾ। ਦੇਖੋ ਜੀ, ਇਹ ਵਾਲੀ ਇਹਦੀ ਬੈਕ ਸਾਈਡ ਹੈ। 950 ਜੀ ਵਿਦ ਬਾਟਮ। ਅਗਲਾ ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਪੀਸ ਰਹਿਣ ਵਾਲਾ, ਮੈਜੈਂਟਾ ਸ਼ੇਡ ਦੇ ਵਿੱਚ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਠੀਕ ਹੈ ਜੀ, ਬਾਟਮ ਦੇ ਨਾਲ ਸਿਰਫ 950। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਖੀਨ ਖਾਬ ਦੇ ਸੂਟ। ਇਹਨਾਂ ਸੂਟਾਂ ਵਿੱਚੋਂ ਜਿਹੜੀ ਵੀ ਮੇਰੀ ਭੈਣ ਨੂੰ ਕੋਈ ਸੂਟ ਪਸੰਦ ਆਉਂਦਾ ਹੈ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਠੀਕ ਹੈ ਜੀ, ਅੱਜ ਬਿਲਕੁਲ ਅਸੀਂ ਸਿਰਫ ਆਫਰ ਦੇ ਵਿੱਚ ਸੂਟ ਲੈ ਕੇ ਆਏ ਹਾਂ। ਬਹੁਤ ਵੱਡੀ ਆਫਰ ਰਹਿਣ ਵਾਲੀ ਹੈ ਅੱਜ ਦੇ ਖੀਨ ਖਾਬ ਦੇ ਸੂਟਾਂ ਦੀ। ਜਲਦੀ ਜਲਦੀ ਤੁਸੀਂ ਇਸ ਆਫਰ ਦਾ ਲਾਭ ਲੈ ਸਕਦੇ ਹੋ ਜੀ, ਕਿਉਂਕਿ ਤੁਸੀਂ ਦੇਖਦੇ ਹੋ ਜੀ ਇਹਨਾਂ ਦੀ ਪ੍ਰਾਈਸ ਬਹੁਤ ਅਪ ਹੈ। 950 ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਨਹੀਂ ਦੇ ਰਿਹਾ। ਅਸੀਂ ਸਿਰਫ ਤੁਹਾਨੂੰ ਖੀਨ ਖਾਬ ਦੇ ਸੂਟ ਦੇ ਰਹੇ ਹਾਂ 950 ਦੇ ਵਿੱਚ। ਸ਼ਰਟ ਲੈਣੀ ਹੈ ਕੱਲੀ, ਦੇ ਰਹੇ ਹਾਂ ਸਿਰਫ 800 ਦੇ ਵਿੱਚ ਜੀ। ਜੇਕਰ ਤੁਹਾਡੇ ਕੋਲੇ ਬਾਟਮਾਂ ਹੈ ਤਾਂ ਤੁਸੀਂ ਸਾਡੇ ਕੋਲੋਂ ਕੱਲੇ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਬਹੁਤ ਪਿਆਰੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ ਖੀਨ ਖਾਬ ਦੇ, ਤੁਹਾਡੀ ਇੱਛਾ ਦੇ ਮੁਤਾਬਕ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੁਹਾਨੂੰ ਸਕਰੀਨ ਦੇ ਉੱਪਰ ਅਸੀਂ ਜਿਹੜਾ ਨੰਬਰ ਹੈ ਉਹ ਮੈਂਸ਼ਨ ਕੀਤਾ ਗਿਆ, ਉਸ ਨੰਬਰ ਦੇ ਉੱਪਰ ਸਾਨੂੰ ਕਾਲ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰਨ ਦੇ ਲਈ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ ਕਰਕੇ ਲੈਫਟ ਸਾਈਡ ਆਉਣਾ ਪਊਗਾ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ ਨਹੀਂ ਕਰਨਾ ਪੈਣਾ, ਸਿਰਫ ਤੁਸੀਂ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਪਹਿਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਖੀਨ ਖਾਬ ਦੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਠੀਕ ਹੈ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।